ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਇਹ ਤੀਜਾ ਸੂਆ ਗਈ ਬਾਈ।
ਤੀਜਾ ਸੂਆ, ਜਮਾ ਘਰ ਦੀ ਪਾਲੀ ਹੋਈ ਹੈ?
ਹਾਂ, ਘਰ ਦੀ ਪਾਲੀ ਹੋਈ ਬਾਈ, ਆਪਾਂ ਕੋਟ ਸ਼ਮੀਰ ਤੋਂ ਮਹਿੰ ਲਿਆਏ ਸੀਗੇ।
ਅੱਛਾ।
ਤੇ ਉਹਦੇ ਮਗਰ ਕੱਟੀ ਆਈ ਸੀਗੀ।
ਠੀਕ ਆ, ਵੀ ਛੋਟੀ ਤਾਂ ਵੀ ਸੂਏ ਤਾਂ ਤੁਹਾਡੇ ਕੋਲ ਹੀ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਾਈ ਹੋਰਾਂ ਨੂੰ ਬਠਿੰਡਾ ਆ ਗਈ। ਬਾਈ ਕਰਮਜੀਤ ਸਿੰਘ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਹੋਰਾਂ ਨੇ ਦੋਸਤੋ ਘਰ ਦੀ ਪਾਲੀ ਹੋਈ ਆ, ਤੀਸਰਾ ਸੂਆ ਸੂਣ ਵਾਲੀ ਝੋਟੀ ਸੇਲ ਕਰਨੀ ਆ। ਕਿੰਨੇ ਇਹ ਦਿਨ ਲੈਂਦੀ ਆ, ਕੀ ਮੁੱਲ ਰਹੂ, ਕਿੰਨਾ ਇਹਨਾਂ ਕੋਲੇ ਪਿਛਲੇ ਸੂਇਆਂ 'ਚ ਵੀਰੇ ਦੁੱਧ ਦਿੱਤਾ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ। ਨੰਬਰ ਆ ਜਿਹੜਾ ਦੋਸਤੋ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਆਜੋ ਆਪਾਂ ਗੱਲਬਾਤ ਕਰਦੇ ਆਂ ਤੇ ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾਵਾਂਗੇ। ਆ ਜਾ ਬਾਈ ਕਰਮਜੀਤ, ਵੀਡੀਓ ਸਾਹਮਣੇ ਆ ਜਾ। ਵੀਡੀਓ ਦੀ ਦੋਸਤੋ ਤਰੀਕ ਨੋਟ ਕਰ ਲਓ, 30 ਤਰੀਕ 8ਵਾਂ ਮਹੀਨਾ ਤੇ 2025 ਦੀ ਬਾਈ ਜੀ ਵੀਡੀਓ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਬਾਈ ਜੀ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਵੀ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਜੀ 94179 37344।
ਠੀਕ ਆ ਕਰਮਜੀਤ ਬਾਈ, ਆਪਣਾ ਜੀ ਘਰੇਲੂ ਕੰਮ ਆ ਹਨਾ?
ਹਾਂ।
ਘਰੇਲੂ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ। ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਇਹ ਤੀਜਾ ਸੂਆ ਗਈ ਬਾਈ।
ਤੀਜਾ ਸੂਆ, ਜਮਾ ਘਰ ਦੀ ਪਾਲੀ ਹੋਈ ਹੈ?
ਹਾਂ, ਘਰ ਦੀ ਪਾਲੀ ਹੋਈ ਬਾਈ, ਆਪਾਂ ਕੋਟ ਸ਼ਮੀਰ ਤੋਂ ਮਹਿੰ ਲਿਆਏ ਸੀਗੇ।
ਅੱਛਾ।
ਤੇ ਉਹਦੇ ਮਗਰ ਕੱਟੀ ਆਈ ਸੀਗੀ।
ਠੀਕ ਆ, ਵੀ ਛੋਟੀ ਤਾਂ ਵੀ ਸੂਏ ਤਾਂ ਤੁਹਾਡੇ ਕੋਲ ਹੀ ਸੂਈ ਆ।
ਹਾਂ, ਮੰਨ ਲਓ ਵੀ ਐਤਕੀ ਤੀਜਾ ਸੂਆ ਵੀ ਆਪਣੇ ਕੋਲੇ ਹੀ ਸੂਗੀ।
ਹਾਂ, ਹੁਣ ਕਿੰਨੇ ਦਿਨ ਰਹਿੰਦੇ ਆ ਬਾਈ ਅੱਜ ਇਹਦੇ?
ਇਹਦੇ ਬਾਈ ਦਿਨ ਪੂਰੇ ਹੀ ਹੈਗੇ, ਮੰਨ ਲਓ ਵੀ ਕੱਲ ਨੂੰ ਵੀ ਸੂ ਸਕਦੀ ਹੈ, ਅੱਜ ਵੀ ਸੂ ਸਕਦੀ ਹੈ।
ਠੀਕ ਆ, ਵੀ ਦਿਨ ਤਕਰੀਬਨ ਅੱਜ ਪੂਰੇ ਆ।
ਹਾਂ, ਦਿਨ ਪੂਰੇ ਹੈਗੇ।
ਠੀਕ ਆ ਬਾਈ, ਤੇਰੇ ਕੋਲੇ ਦੋ ਸੂਏ ਹੋ ਗਏ ਹਨਾ?
ਦੋ ਸੂਏ ਹੋ ਗਏ। ਪਹਿਲੇ ਸੂਏ ਮੰਨ ਲਓ ਵੀ ਇਹਦਾ 12 ਤੋਂ ਪਲੱਸ ਸੀਗਾ ਦੁੱਧ।
ਠੀਕ ਆ।
ਦੂਜੇ ਸੂਏ 13, 13.5 ਕਿਲੋ ਦੁੱਧ ਸੀ। ਐਤਕੀ ਤਾਂ ਮੰਨ ਕੇ ਚੱਲੋ ਵੀ 14 ਤੋਂ ਪਲੱਸ ਇਹਨੇ ਕੱਢਣਾ ਹੀ ਕੱਢਣਾ।
ਵੀ 13 ਤਾਂ ਖੁੱਲਾ ਪਾਊਗੀ ਪਾਊਗੀ।
ਹਾਂ, ਆਰਾਮ ਨਾਲ।
ਵੀ ਕੋਈ ਤੇ ਠੰਡੀ ਸਾਊ ਸੀਲ ਆ ਵਧੀਆ ਵੀਰੇ?
ਮੈਂ ਜਿਵੇਂ ਮਰਜ਼ੀ ਉਹ ਕਰੀ ਜਾਓ ਤੁਸੀਂ, ਕੋਈ ਉਹ ਹੀ ਨਹੀਂ।
ਕਈ ਐ ਹੁੰਦਾ ਨਾ ਕਿਸੇ ਘਰ ਰੱਖਣ ਨੂੰ ਕਿਸੇ ਨੇ ਭਰਾ ਨੇ ਹਨਾ, ਚੱਲ ਵਧੀਆ ਕੜਾਪਾ ਕਢਾਵੇ ਯਾਰ ਅਗਲੇ ਦਾ, ਪੈਸੇ ਖਰਚ ਕਰੇ ਤੇ ਜਾ ਕੇ ਬੰਦਾ ਇਹ ਨਾ ਕਵੇ ਵੀ ਸਾਨੂੰ ਪਸ਼ੂ ਮਾੜਾ ਮਿਲ ਗਿਆ ਆਮ ਜ਼ਿਮੀਦਾਰ ਤੋਂ। ਆਹ ਦੇਖੋ ਵੀਰੇ, ਪਿੰਡ ਧੰਨ ਸਿੰਘ ਖਾਨਾ, ਨੰਬਰ ਮਾਲਕਾਂ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਆਹ ਦੇਖ ਲਓ ਵੀਰੇ, ਚੈੱਕ ਕਰ ਲਓ ਤੁਸੀਂ। ਤੇ ਬਾਕੀ ਖੋਲ ਕੇ ਆਪਾਂ ਜਿੱਧਰ ਨੂੰ ਵਿਹੜੇ 'ਚ ਹੀ ਤੋਰ ਲਓ ਤੁਸੀਂ। ਖੋਲ ਕੇ ਦੋਸਤੋ ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਨਾ। ਮੁੱਲ ਆ ਜਿਹੜਾ ਵੀਰੇ ਉਹ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਇੱਕ ਵਾਰੀ ਤੁਸੀਂ ਤੋਰ ਤੋਰ ਕੇ ਤੁਹਾਨੂੰ ਚੈੱਕ ਕਰਾ ਦਈਏ। ਆਹ ਦੇਖ ਲਓ, ਹਲਕਾ ਫੁਲਕਾ ਜਿਹੜਾ ਬਹਿਣੀ ਵਾਲਾ ਪਾਸਾ ਦੋਸਤੋ ਨਾਰਮਲ ਮਾੜਾ ਮੋਟਾ ਉਹ ਕਰਦੀ ਹੈ, ਬਾਕੀ ਤੁਹਾਨੂੰ ਤੋਰ ਕੇ ਮੈਂ ਚੈੱਕ ਕਰਾ ਦਿੰਦਾ।
ਇਹ ਦੁੱਧ ਬਈ ਚਾਰਾਂ ਚੋਂ ਇੱਕੋ ਜਿਹਾ ਆਊਗਾ, ਕੋਈ ਐ ਨਹੀਂ ਵੀ ਵੱਧ ਘੱਟ ਆਉਂਦਾ ਹੈਗਾ।
ਹਾਂ, ਦੁੱਧ ਬਾਈ ਕਹਿੰਦਾ ਜਮਾ ਐਨ ਬਰਾਬਰ, ਕੋਈ ਚੱਕਰ ਵਾਲਾ ਕੰਮ ਹੀ ਨਹੀਂ। ਉਹ ਤਾਂ ਬੈਠਣ ਕਾਰਨ ਵੀ ਹੋ ਜਾਂਦਾ ਕਈ ਵਾਰੀ ਪਸ਼ੂ ਜਦੋਂ ਇੱਕ ਪਾਸੇ ਹੀ ਬੈਠਾ ਰਵੇ ਨਾ ਵੀਰੇ, ਉਹਦੇ ਕਰਕੇ ਵੀ ਮਾੜਾ ਮੋਟਾ ਕਈ ਵਾਰੀ ਪਸ਼ੂ ਦਿਖਾ ਜਾਂਦਾ। ਬਾਕੀ ਤੁਸੀਂ ਆਹ ਚੈੱਕ ਕਰ ਲਓ ਕੋਲੋਂ, ਕੋਈ ਐਡਾ ਕੋਈ ਚੱਕਰ ਨਹੀਂ ਹੈਗਾ। ਆਹ ਦੇਖੋ ਵੀਰੇ। ਤੇ ਬਾਕੀ ਜਿਹੜੀ, ਹਾਂ ਤੋਰ ਲਾ ਵੀਰੇ, ਤੋਰ ਲਾ, ਲਿਆ ਮੋੜ ਲਿਆ ਇਧਰ ਨੂੰ।
ਲਿਆਓ ਜੀ ਲਿਆਓ, ਕੋਈ ਨਹੀਂ ਕੋਈ ਨਹੀਂ, ਨੰਬਰ ਤਾਂ 2 ਲਾ ਦਾਂਗੇ ਤੁਹਾਡੇ ਆਪਾਂ। ਇੱਕ ਗੇੜਾ ਹੋਰ ਦਵਾ ਲਾ ਬਾਈ, ਮੋੜ ਲਾ ਉਧਰ ਨਹੀਂ ਕਰ। ਨੰਬਰ ਦੋਸਤੋ ਵੀਡੀਓ ਦੇ ਹੇਠਾਂ ਚੱਲੀ ਜਾਂਦਾ, 2 ਨੰਬਰ ਆਪਾਂ ਲਾ ਦਾਂਗੇ। ਆਹ ਦੇਖੋ ਕਰੋ ਚੈੱਕ ਤੁਸੀਂ, ਲੇਵਾ ਚੈੱਕ ਕਰ ਲਓ। ਦੁੱਧ ਮਾਲਕ ਕਹਿੰਦੇ 13 ਕਿਲੋ ਦੂਸਰੇ ਸੂਏ ਦਿੱਤਾ, ਐਤਕੀ 14-15 ਦੇ ਨੇੜੇ ਦੇ ਦੋ। ਆਪਾਂ 13 ਮੰਨ ਕੇ ਲੈ ਜਾ ਆਪਣੇ ਤੋਂ ਜਿਹੜਾ ਭਰਾ ਖਰੀਦੂਗਾ। ਸਾਊ ਸੀਲ ਆ, ਠੰਡੀ ਆ, ਵਧੀਆ ਆਰਾਮ ਨਾਲ ਤੁਰੀ ਫਿਰਦੀ ਆ, ਕੋਈ ਪਰਵਾਹ ਨਹੀਂ। ਲਿਆ ਵੀਰੇ ਬੰਨ ਲੈ ਇਹਨੂੰ। ਮੁੱਲ ਆ ਜਿਹੜਾ ਦੋਸਤੋ ਹੁਣ ਮੈਂ ਕਰਵਾ ਦਿੰਦਾ ਬਾਈ ਤੋਂ। ਬੰਨ ਲੈ ਵੀਰੇ ਬੰਨ ਲੈ। ਆਹ ਦੇਖੋ ਬਾਈ। ਬਾਈ ਭਾਅ ਕੀ ਕਰਦੇ ਹੋ? ਜਾਇਜ਼ ਆ ਉਹ ਕਰੀ ਵੀ ਉਹਦੇ ਚ ਬਸ ਮਾਨ ਤਾਨ ਜੇ ਹੋਵੇ ਤੇ ਕੋਈ ਬਾਹਲਾ ਮੁੱਲ ਮੰਗੇ ਦਾ ਫਾਇਦਾ ਨਹੀਂ ਹੁੰਦਾ।
ਮੁੱਲ ਬਾਈ ਇਹਦਾ ਕਰ ਦਿਆਂਗੇ 1,55।
1,55,000। ਇਹ ਚੋਂ ਕੋਈ ਰਿਆਤ?
ਹਾਂ, ਕੋਈ ਮਾਨ ਤਾਨ ਕਰ ਦਾਂਗੇ, ਕੋਈ ਮੰਨ ਲਓ ਵੀ ਜਿਹੜਾ ਕੋਈ ਭੈਣ ਭਾਈ ਦੂਰੋਂ ਨੇੜਿਓਂ ਆਊਗਾ।
ਹਾਂ, ਮੌਕੇ ਤੇ ਦੋਸਤੋ ਬਾਈ ਕਹਿੰਦਾ ਹੋ ਜਾ ਮਾਨ ਤਾਨ ਕਰ ਦਾਂਗੇ। 1,55,000 ਮਾਲਕਾਂ ਨੇ ਡਿਮਾਂਡ ਕਰੀ ਆ। ਨੰਬਰ ਹੇਠਾਂ ਬਾਈ ਜੀ ਚੱਲੀ ਜਾਂਦਾ। ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ। ਜਿਹੜੇ ਭਰਾ ਨੂੰ ਬਾਈ ਜੀ ਪਸੰਦ ਆ ਉਹ ਕੋਲੇ ਆ ਜਾਓ, ਤਸੱਲੀ ਕਰਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।